ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ। ਉਮੀਦ ਕਰਦੇ ਹਾਂ ਤੁਸੀਂ ਪਸੰਦ ਜ਼ਰੂਰ ਕਰੋਗੇ। ਮੀਤੀ ਨੇ ਕਿਹਾ, ਸੁਣੋ ਜੀ, ਇਹ ਬੁੱਢੀ 9 ਦਿਨ ਹੋ ਗਏ ਸਵੇਰੇ ਸਵੇਰੇ ਘੰਟੀ ਵਜਾ ਕੇ ਮੇਰੀ ਨੀਂਦ ਖਰਾਬ ਕਰ ਦਿੰਦੀ ਹੈ ਅਤੇ ਰਾਤ ਨੂੰ ਖੰਘ ਖੰਘ ਕੇ ਪਰੇਸ਼ਾਨ ਕਰ ਛੱਡਦੀ ਹੈ। ਸਵੇਰੇ ਸਵੇਰੇ ਹੀ ਘੰਟੀ ਵਜਾ ਕੇ ਸਾਡੀ ਨੀਂਦ ਖਰਾਬ ਕਰਦੀ ਹੈ, ਨਾ ਚੈਨ ਨਾਲ ਸੌਂਦੀ ਹੈ ਤੇ ਨਾ ਹੀ ਕਿਸੇ ਨੂੰ ਸੌਣ ਦਿੰਦੀ ਹੈ। ਜਦੋਂ ਦੇ ਨਵਰਾਤਰੇ ਸ਼ੁਰੂ ਹੋਏ ਹਨ, ਸਵੇਰੇ ਤੋਂ ਹੀ ਮਾਤਾ ਰਾਣੀ ਦੀ ਪੂਜਾ ਵਿੱਚ ਲੱਗ ਜਾਂਦੀ ਹੈ। ਸਾਡਾ ਜੀਣਾ ਹਰਾਮ ਕਰਕੇ ਰੱਖਿਆ ਹੋਇਆ ਹੈ। ਅਸੀਂ ਦਿਨ ਭਰ ਆਫਿਸ ਵਿੱਚ ਕੰਮ ਕਰਦੇ ਹਾਂ ਅਤੇ ਆਪ ਘਰ ਵਿੱਚ ਆਰਾਮ ਨਾਲ ਰਹਿੰਦੀ ਹੈ। ਇਸ ਤਰ੍ਹਾਂ ਮੀਤੀ ਆਪਣੀ ਸੱਸ ਕੌਸ਼ੱਲਿਆ ਜੀ ਤੇ ਸੁਬਾਹ-ਸੁਬਾਹ ਆਪਣਾ ਗੁੱਸਾ ਕੱਢ ਰਹੀ ਸੀ। ਪਰ ਨੈਤਿਕ ਕੁਝ ਨਾ ਬੋਲਿਆ, ਕਿਉਂਕਿ ਉਹ ਨੀਂਦ ਵਿੱਚ ਸੀ ਤੇ ਚੁੱਪਚਾਪ ਸੁੱਤਾ ਰਿਹਾ। ਮੀਤੀ ਬੁੜਬੁੜ ਕਰ ਰਹੀ ਸੀ, ਪਰ ਨੈਤਿਕ ਨੇ ਉਸ ਦੀਆਂ ਗੱਲਾਂ ਤੇ ਧਿਆਨ ਨਾ ਦਿੱਤਾ। ਥੋੜ੍ਹੀ ਦੇਰ ਬਾਅਦ ਮੀਤੀ ਆਵਾਜ਼ ਦਿੰਦੀ ਹੈ, ਮੰਮੀ ਜੀ, ਓ ਮੰਮੀ ਜੀ, ਮੇਰਾ ਟਿਫਨ ਤਿਆਰ ਹੋਇਆ ਕਿ ਨਹੀਂ, ਕਿ ਅਜੇ ਤੱਕ ਤੁਸੀਂ ਘੰਟੀ ਵਜਾ ਰਹੇ ਹੋ? ਮੀਤੀ ਨੇ ਆਪਣਾ ਬੈਗ ਚੁੱਕਿਆ ਤੇ ਕਮਰੇ ਤੋਂ ਬਾਹਰ ਨਿਕਲਦੇ ਹੋਏ ਸੱਸ ਕੌਸ਼ੱਲਿਆ ਨੂੰ ਆਵਾਜ਼ ਦਿੱਤੀ। ਕੌਸ਼ੱਲਿਆ ਜੀ ਨੇ ਕਿਹਾ, ਬੇਟਾ ਟਿਫਨ ਤਿਆਰ ਹੈ। ਮੀਤੀ ਨੇ ਕਿਹਾ, ਮੰਮੀ ਜੀ, ਮੈਂ ਕਿਹਾ ਸੀ ਮਟਰ ਪਨੀਰ ਤੇ ਨਾਨ ਬਣਾਇਓ। ਕੌਸ਼ੱਲਿਆ ਜੀ ਬੋਲੀ, ਬੇਟਾ ਕੱਲ੍ਹ ਬਣਾ ਦੇਵਾਂਗੀ, ਅੱਜ ਘਰ ਵਿੱਚ ਪਨੀਰ ਨਹੀਂ ਸੀ। ਮੀਤੀ ਨੇ ਕਿਹਾ, ਤੇ ਤੁਸੀਂ ਸਾਰਾ ਦਿਨ ਘਰ 'ਚ ਰਹਿੰਦੇ ਕੀ ਕਰਦੇ ਹੋ? ਇੱਕ ਕੰਮ ਵੀ ਠੀਕ ਢੰਗ ਨਾਲ ਨਹੀਂ ਕਰ ਸਕਦੇ। ਮੈਂ ਤੁਹਾਡੀ ਤਰ੍ਹਾਂ ਵਿਹਲੀ ਨਹੀਂ, ਮੈਂ ਜੌਬ ਕਰਦੀ ਹਾਂ। ਸੁਣੋ ਮੰਮੀ ਜੀ, ਫਟਾਫਟ ਬੰਟੀ ਨੂੰ ਜਗਾ ਕੇ ਸਕੂਲ ਦੇ ਲਈ ਤਿਆਰ ਕਰ ਦਿਓ, ਨਹੀਂ ਤਾਂ ਅੱਜ ਤੁਹਾਡੀ ਵਜ੍ਹਾ ਕਰਕੇ ਉਸਦੀ ਬੱਸ ਨਿਕਲ ਜਾਵੇਗੀ। ਨਾਲੇ ਨੈਤਿਕ ਦਾ ਟਿਫਨ ਵੀ ਤਿਆਰ ਕਰ ਦਿਓ। ਹੁਣ ਮੈਂ ਚੱਲਦੀ ਹਾਂ, ਅੱਜ ਬਹੁਤ ਜਲਦੀ ਹੈ। ਕੌਸ਼ੱਲਿਆ ਜੀ ਸਭ ਤੋਂ ਪਹਿਲਾਂ ਆਪਣੇ ਪੋਤੇ ਬੰਟੀ ਨੂੰ ਨਾਸ਼ਤਾ ਕਰਵਾਉਂਦੀ ਹੈ ਤੇ ਫਿਰ ਉਸ ਨੂੰ ਸਕੂਲ ਭੇਜ ਦਿੰਦੀ ਹੈ। ਉਸ ਦੇ ਬਾਅਦ ਰਸੋਈ ਦਾ ਕੰਮ ਕਰਕੇ ਨਾਸ਼ਤਾ ਕਰਨ ਬੈਠਦੀ ਹੈ ਤਾਂ ਨੈਤਿਕ ਕਹਿੰਦਾ ਹੈ, ਮੰਮੀ ਮੇਰਾ ਟਿਫਨ ਕਿੱਥੇ ਹੈ? ਮੈਨੂੰ ਦਫ਼ਤਰ ਲਈ ਦੇਰ ਹੋ ਰਹੀ ਹੈ। ਕੌਸ਼ੱਲਿਆ ਜੀ ਨੇ ਕਿਹਾ, ਬੇਟਾ ਤੇਰਾ ਟਿਫਨ ਤਾਂ ਮੈਂ ਪੈਕ ਕਰਕੇ ਟੇਬਲ 'ਤੇ ਰੱਖ ਦਿੱਤਾ ਸੀ। ਨੈਤਿਕ ਬੋਲਿਆ, ਠੀਕ ਹੈ ਮੰਮੀ, ਮੈਂ ਹੁਣ ਚੱਲਦਾ ਹਾਂ ਤੇ ਤੁਸੀਂ ਆਪਣਾ ਨਾਸ਼ਤਾ ਕਰ ਲਿਓ। ਮੀਤੀ ਨੇ ਆਫਿਸ ਵਿੱਚ ਜਦੋਂ ਟਿਫਨ ਖੋਲ੍ਹਿਆ ਤਾਂ ਉਸਦੇ ਸਟਾਫ ਵਾਲੇ ਟਿਫਨ ਖੋਲ੍ਹਦੇ ਹੀ ਉਸਦੇ ਖਾਣੇ 'ਤੇ ਟੁੱਟ ਕੇ ਪੈ ਗਏ। ਉਹਦੀ ਇੱਕ ਫਰੈਂਡ ਲਾਲੀ ਕਹਿਣ ਲੱਗੀ, ਮੀਤੀ ਸੱਚਮੁੱਚ ਤੇਰੀ ਸੱਸ ਦੇ ਹੱਥਾਂ ਵਿੱਚ ਤਾਂ ਜਾਦੂ ਹੈ। ਤੇਰਾ ਟਿਫਨ ਖਾਣ ਦੇ ਲਈ ਮੈਂ ਕਦੋਂ ਤੋਂ ਬੇਚੈਨ ਬੈਠੀ ਸੀ ਕਿ ਲੰਚ ਬ੍ਰੇਕ ਹੋਵੇ ਤੇ ਫਿਰ ਅਸੀਂ ਤੇਰਾ ਟਿਫਨ ਖਾਣਾ ਸ਼ੁਰੂ ਕਰਾਂਗੇ। ਔਲੇ ਦਾ ਮਿੱਠਾ ਅਚਾਰ ਕਿੰਨਾ ਸਵਾਦ ਬਣਾਇਆ, ਦੇਖ ਕੇ ਸਾਡੇ ਤਾਂ ਮੂੰਹ ਵਿੱਚੋਂ ਪਾਣੀ ਆ ਗਿਆ। ਤੂੰ ਕਿੰਨੀ ਲੱਕੀ ਹੈ, ਤੈਨੂੰ ਕਿੰਨੀ ਚੰਗੀ ਸੱਸ ਮਿਲੀ ਹੈ। ਇਹ ਸੁਣ ਕੇ ਮੀਤੀ ਆਪਣਾ ਮੂੰਹ ਟੇਢਾ ਜਿਹਾ ਕਰਕੇ ਕਹਿਣ ਲੱਗੀ, ਮੇਰੀ ਸੱਸ ਨੂੰ ਹੋਰ ਕੀ ਕੰਮ ਹੈ, ਦੋ ਟਾਈਮ ਦਾ ਖਾਣਾ ਹੀ ਤਾਂ ਬਣਾਉਣਾ ਹੁੰਦਾ ਹੈ।
ਹੁਣ ਇੰਨਾ ਤਾਂ ਕਰ ਹੀ ਸਕਦੀ ਹੈ। ਦੋ ਟਾਈਮ ਦਾ ਖਾਣਾ ਆਪਣੇ ਬੇਟੇ ਤੇ ਨੂੰਹ ਨੂੰ ਬਣਾ ਕੇ ਖਵਾ ਦਿੰਦੀ ਹੈ, ਕਿਹੜਾ ਵੱਡਾ ਕੰਮ ਕਰਦੀ ਹੈ। ਅਸੀਂ ਦੋਵੇਂ ਆਫਿਸ ਵਿੱਚ ਸਾਰਾ ਦਿਨ ਕੰਮ ਕਰਦੇ ਹਾਂ, ਫੇਰ ਜਾ ਕੇ ਘਰ ਦਾ ਗੁਜ਼ਾਰਾ ਹੁੰਦਾ ਹੈ। ਜੇ ਉਹ ਸਾਨੂੰ ਦੋ ਟਾਈਮ ਦਾ ਖਾਣਾ ਬਣਾ ਕੇ ਦਿੰਦੀ ਹੈ ਤਾਂ ਕਿਹੜਾ ਸਾਡੇ 'ਤੇ ਅਹਿਸਾਨ ਕਰਦੀ ਹੈ, ਇਹ ਤਾਂ ਉਹਦਾ ਫਰਜ਼ ਹੈ। ਮੀਤੀ ਦੀ ਸਹੇਲੀ ਲਾਲੀ ਬੋਲੀ, ਤੂੰ ਅਜਿਹਾ ਇਸ ਲਈ ਕਹਿ ਰਹੀ ਹੈ ਕਿਉਂਕਿ ਤੈਨੂੰ ਸੱਸ ਸਿੱਧੀ ਸਾਦੀ ਮਿਲੀ ਹੈ, ਮੇਰੇ ਵਰਗੀ ਟੇਢੀ ਨਹੀਂ ਮਿਲੀ ਹੁੰਦੀ ਫੇਰ ਤੈਨੂੰ ਸਮਝ ਵਿੱਚ ਆਉਂਦਾ। ਮੈਂ ਵੀ ਤਾਂ ਕੰਮ ਕਰਕੇ ਆਉਂਦੀ ਹਾਂ, ਪਰ ਮੇਰੀ ਸੱਸ ਨੂੰ ਕੋਈ ਫਰਕ ਨਹੀਂ ਪੈਂਦਾ, ਸਾਰਾ ਕੰਮ ਮੇਰੇ ਤੋਂ ਕਰਵਾ ਕੇ ਛੱਡਦੀ ਹੈ। ਮੈਂ ਆਫਿਸ ਤੋਂ ਕੰਮ ਖਤਮ ਕਰਕੇ ਥੱਕੀ ਹਾਰੀ ਜਦੋਂ ਘਰ ਜਾਂਦੀ ਹਾਂ ਤਾਂ ਸਿੱਧੀ ਰਸੋਈ ਵਿੱਚ ਜਾਂਦੀ ਹਾਂ। ਮੇਰੀ ਸੱਸ ਇੱਕ ਚਮਚਾ ਵੀ ਇੱਧਰ ਤੋਂ ਉੱਧਰ ਨਹੀਂ ਕਰਦੀ। ਜਲਦੀ ਜਲਦੀ ਮੈਂ ਟਿਫਨ ਲੈ ਕੇ ਆਉਂਦੀ ਹਾਂ। ਆਪਣੇ ਹੱਥ ਦਾ ਖਾਣਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਉਂਦਾ, ਤਾਂ ਹੀ ਤਾਂ ਮੈਂ ਤੇਰਾ ਟਿਫਨ ਖੋਲ੍ਹ ਕੇ ਟਿਫਨ ਦੀ ਉਡੀਕ ਕਰਦੀ ਰਹਿੰਦੀ ਹਾਂ। ਫਿਰ ਕੋਲ ਬੈਠਾ ਅਨੁਜ ਬੋਲਿਆ, ਹਾਂ ਮੀਤੀ, ਤੇਰੀ ਸੱਸ ਦੇ ਖਾਣੇ ਦਾ ਤਾਂ ਮੈਂ ਵੀ ਮੁਰੀਦ ਹਾਂ, ਬਹੁਤ ਵਧੀਆ ਖਾਣਾ ਬਣਾਉਂਦੀ ਹੈ। ਜੇ ਅਜਿਹੀ ਕੋਈ ਲੇਡੀ ਖਾਣਾ ਬਣਾਉਣ ਵਾਲੀ ਟਿਫਨ ਵਾਲੀ ਮਿਲ ਜਾਵੇ ਤਾਂ ਕਿੰਨਾ ਵਧੀਆ ਹੋਵੇ। ਰੋਜ਼-ਰੋਜ਼ ਰੋਟੀ ਅਚਾਰ ਨਾਲ ਖਾ ਖਾ ਕੇ ਮੈਂ ਤਾਂ ਬੋਰ ਹੋ ਗਿਆ ਹਾਂ। ਜਦੋਂ ਤੋਂ ਘਰ ਤੋਂ ਦੂਰ ਮੈਂ ਇਕੱਲਾ ਰਹਿੰਦਾ ਹਾਂ। ਹੋਰ ਤਾਂ ਹੋਰ ਵਾਚਮੈਨ ਵੀ ਤੇਰੀ ਸੱਸ ਦੇ ਖਾਣੇ ਦੀ ਤਾਰੀਫ਼ ਕਰ ਰਿਹਾ ਸੀ। ਟਿਫਨ ਖੋਲ੍ਹਦੇ ਹੀ ਕਿੰਨੀ ਵਧੀਆ ਖੁਸ਼ਬੂ ਆਉਂਦੀ ਹੈ। ਆਪਣੀ ਸੱਸ ਦੇ ਖਾਣੇ ਦੀ ਤਾਰੀਫ਼ ਸੁਣ ਕੇ ਮੀਤੀ ਸੜ ਮੱਚ ਜਾਂਦੀ ਹੈ। ਉਸ ਦੇ ਦਿਮਾਗ ਵਿੱਚ ਇੱਕ ਤਰਕੀਬ ਆਉਂਦੀ ਹੈ। ਸ਼ਾਮ ਨੂੰ ਘਰ ਪਹੁੰਚ ਕੇ ਉਸਨੇ ਆਪਣਾ ਹੱਥ ਮੂੰਹ ਧੋਤਾ ਤੇ ਆਪਣੀ ਸੱਸ ਨਾਲ ਚਿਕਨੀਆਂ ਚੁਪੜੀਆਂ ਗੱਲਾਂ ਕਰਨ ਲੱਗੀ ਕਿ ਮੰਮੀ ਜੀ, ਆਫਿਸ ਵਿੱਚ ਸਾਰੇ ਤੁਹਾਡੇ ਖਾਣੇ ਦੀ ਬੜੀ ਤਾਰੀਫ਼ ਕਰ ਰਹੇ ਸੀ। ਪਹਿਲਾਂ ਵੀ ਤੁਸੀਂ ਟਿਫਨ ਬਣਾਉਣ ਦਾ ਕੰਮ ਕਰਦੇ ਸੀ। ਤੁਸੀਂ ਖਾਣਾ ਬਣਾਉਣ ਵਿੱਚ ਬਹੁਤ ਮਾਹਿਰ ਹੋ। ਕਿਉਂ ਨਾ ਤੁਸੀਂ ਆਫਿਸ ਦੇ ਸਾਰੇ ਲੋਕਾਂ ਲਈ ਟਿਫਨ ਬਣਾ ਦਿਆ ਕਰੋ। ਬੈਠੇ ਬੈਠੇ ਬੋਰ ਹੁੰਦੇ ਹੋ, ਤੁਹਾਡਾ ਟਾਈਮ ਵੀ ਪਾਸ ਹੋ ਜਾਇਆ ਕਰੇਗਾ ਤੇ ਘਰ ਵਿੱਚ ਚਾਰ ਪੈਸੇ ਵੀ ਆ ਜਾਣਗੇ। ਕੌਸ਼ੱਲਿਆ ਜੀ ਨੇ ਕਿਹਾ, ਬੇਟਾ, ਮੈਨੂੰ ਕੋਈ ਪਰੇਸ਼ਾਨੀ ਨਹੀਂ, ਮੈਂ ਤਾਂ ਪਹਿਲਾਂ ਵੀ ਘਰ ਘਰ ਖਾਣਾ ਬਣਾਉਣ ਦਾ ਕੰਮ ਕਰਦੀ ਸੀ, ਇਸ ਲਈ ਸਮਝਦੀ ਹਾਂ ਕਿ ਤੂੰ ਘਰ ਅਤੇ ਆਫਿਸ ਕਿਵੇਂ ਮੈਨੇਜ ਕਰਦੀ ਹੈ। ਤੈਨੂੰ ਬਹੁਤ ਦਿੱਕਤ ਹੁੰਦੀ ਹੋਵੇਗੀ। ਬੇਟਾ, ਪਹਿਲਾਂ ਮੈਂ ਲੋਕਾਂ ਦੇ ਘਰ ਵਿੱਚ ਜਾ ਕੇ ਖਾਣਾ ਬਣਾਉਂਦੀ ਸੀ, ਹੁਣ ਮੈਂ ਘਰ ਵਿੱਚ ਬੈਠੀ ਟਿਫਨ ਪੈਕ ਕਰ ਦਿਆ ਕਰਾਂਗੀ। ਉਹ ਸ਼ਾਮ ਨੂੰ ਦੂਜੇ ਦਿਨ ਲਈ ਖਾਣਾ ਬਣਾਉਣ ਦੀ ਤਿਆਰੀ ਵਿੱਚ ਜੁਟ ਗਈ। ਉਸਨੇ ਆਪਣੀ ਨੂੰਹ ਮੀਤੀ ਨੂੰ ਕਿਹਾ, ਮੀਤੀ, ਕੁਝ ਸਬਜ਼ੀਆਂ ਤੂੰ ਔਨਲਾਈਨ ਆਰਡਰ ਕਰ ਦੇ ਤਾਂ ਜੋ ਮੈਂ ਰਾਤ ਨੂੰ ਕੱਟ ਕੇ ਫਰਿੱਜ ਵਿੱਚ ਰੱਖ ਦੇਵਾਂ। ਮੰਮੀ ਜੀ, ਜਿਵੇਂ ਤੁਸੀਂ ਕਹੋ ਮੈਂ ਉਵੇਂ ਕਰਾਂਗੀ। ਕੌਸ਼ੱਲਿਆ ਜੀ ਭੋਲੀ ਭਾਲੀ ਆਪਣੀ ਨੂੰਹ ਦੇ ਝਾਂਸੇ ਵਿੱਚ ਆ ਜਾਂਦੀ ਹੈ। ਮੀਤੀ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਆਪਣੀ ਸੱਸ ਤੋਂ ਸਾਰਾ ਕੰਮ ਕਰਵਾ ਲੈਂਦੀ ਹੈ। ਕੌਸ਼ੱਲਿਆ ਜੀ ਆਪਣੀ ਬੇਟੀ ਤੇ ਨੂੰਹ ਵਿੱਚ ਕੋਈ ਫਰਕ ਨਹੀਂ ਸਮਝਦੀ ਸੀ ਤੇ ਉਹ ਆਪਣੀ ਨੂੰਹ ਮੀਤੀ ਨੂੰ ਆਪਣੀ ਬੇਟੀ ਸਮਝਦੀ ਹੈ। ਨੈਤਿਕ ਲਗਭਗ 12 ਸਾਲ ਦਾ ਸੀ ਅਤੇ ਛੋਟੀ ਭੈਣ 7 ਸਾਲ ਦੀ, ਜਦੋਂ ਮਾਸੂਮ ਬੱਚਿਆਂ ਤੋਂ ਪਿਤਾ ਦਾ ਸਾਇਆ ਉੱਠ ਗਿਆ ਸੀ। ਕੌਸ਼ੱਲਿਆ ਜੀ ਦੇ ਪਤੀ ਚੰਦਨ ਜੀ ਦੀ ਮੌਤ ਤੋਂ ਬਾਅਦ ਕੌਸ਼ੱਲਿਆ ਜੀ ਬਿਲਕੁਲ ਹੀ ਬੇਸਹਾਰਾ ਹੋ ਗਈ ਸੀ। ਆਪਣਾ ਗੁਜ਼ਾਰਾ ਕਰਨ ਦੇ ਲਈ ਉਹ ਘਰ ਘਰ ਜਾ ਕੇ ਖਾਣਾ ਬਣਾਉਣ ਦਾ ਕੰਮ ਕਰਦੀ ਸੀ, ਕਿਉਂਕਿ ਉਹਨਾਂ ਦੇ ਪਰਿਵਾਰ ਵਿੱਚ ਇੱਕ ਜੇਠ ਤੇ ਜਠਾਣੀ ਸੀ, ਜਿਨ੍ਹਾਂ ਨੇ ਬੁਰਾ ਸਮਾਂ ਆਉਣ 'ਤੇ ਉਸ ਨੂੰ ਘਰੋਂ ਕੱਢ ਦਿੱਤਾ ਸੀ ਅਤੇ ਫਿਰ ਉਸਨੇ ਮੰਦਰ ਵਿੱਚ ਰਹਿ ਕੇ ਕਿਸੇ ਤਰ੍ਹਾਂ ਆਪਣਾ ਗੁਜ਼ਾਰਾ ਕੀਤਾ ਅਤੇ ਲੋਕਾਂ ਦੇ ਘਰਾਂ ਵਿੱਚ ਖਾਣਾ ਬਣਾ ਕੇ ਜੋ ਪੈਸੇ ਮਿਲਦੇ ਸੀ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ।
ਸਮਾਂ ਲੰਘਦਾ ਗਿਆ, ਹੌਲੀ-ਹੌਲੀ ਨੈਤਿਕ ਵੱਡਾ ਹੋ ਗਿਆ। ਫਿਰ ਉਹ ਚੰਗੀ ਕੰਪਨੀ ਵਿੱਚ ਜੌਬ ਕਰਨ ਲੱਗਿਆ। ਉਸ ਦੀ ਕਮਾਈ ਵਧੀਆ ਸੀ। ਉਸ ਨੇ ਆਪਣੀ ਮਾਂ ਨੂੰ ਲੋਕਾਂ ਦੇ ਘਰੋਂ ਕੰਮ ਕਰਨਾ ਬੰਦ ਕਰਵਾ ਦਿੱਤਾ। ਨੈਤਿਕ ਨੇ ਕਿਹਾ, ਮਾਂ, ਤੁਸੀਂ ਪੂਰੀ ਜ਼ਿੰਦਗੀ ਸਾਡੇ ਲਈ ਬਹੁਤ ਕਮਾਇਆ ਹੈ। ਹੁਣ ਤੁਹਾਡੇ ਆਰਾਮ ਕਰਨ ਦੇ ਦਿਨ ਹਨ। ਆਪਣੇ ਬੇਟੇ ਦੇ ਹੁੰਦੇ ਹੋਏ ਹੁਣ ਤੁਹਾਨੂੰ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ। ਹੁਣ ਮੈਂ ਕਮਾਉਣ ਲੱਗ ਪਿਆ ਹਾਂ। ਕੌਸ਼ੱਲਿਆ ਜੀ ਨੇ ਵੀ ਘਰ ਵਿੱਚ ਰਹਿਣ ਦਾ ਫੈਸਲਾ ਕਰ ਲਿਆ। ਉਸ ਨੇ ਆਪਣੇ ਕੰਮ ਛੱਡ ਦਿੱਤੇ। ਕਾਲਜ ਦੀ ਪੜ੍ਹਾਈ ਖਤਮ ਹੁੰਦੇ ਹੀ ਬੇਟੀ ਰੀਨਾ ਦਾ ਵਿਆਹ ਕਰ ਦਿੱਤਾ। 2 ਸਾਲ ਬਾਅਦ ਆਪਣੇ ਬੇਟੇ ਲਈ ਇੱਕ ਪੜ੍ਹੀ ਲਿਖੀ ਜੌਬ ਕਰਨ ਵਾਲੀ ਕੁੜੀ ਲੱਭੀ ਅਤੇ ਨੈਤਿਕ ਦਾ ਵੀ ਵਿਆਹ ਕਰ ਦਿੱਤਾ। ਨੂੰਹ ਮੀਤੀ ਵੀ ਜੌਬ ਕਰਦੀ ਸੀ, ਪਰ ਗੱਲ-ਗੱਲ 'ਤੇ ਆਪਣੀ ਜੌਬ ਦੀ ਧੌਂਸ ਜਮਾਉਂਦੀ ਰਹਿੰਦੀ ਸੀ। ਹਮੇਸ਼ਾ ਕਹਿੰਦੀ ਕਿ ਮੰਮੀ ਜੀ, ਮੈਂ ਕਮਾਉਂਦੀ ਹਾਂ, ਇਸ ਲਈ ਘਰ ਦਾ ਕੰਮ ਮੇਰੇ ਤੋਂ ਨਹੀਂ ਹੋਵੇਗਾ, ਘਰ ਦਾ ਕੰਮ ਤੁਹਾਨੂੰ ਹੀ ਕਰਨਾ ਪਵੇਗਾ। ਕੌਸ਼ੱਲਿਆ ਜੀ ਦਿਲ ਦੀ ਬਹੁਤ ਚੰਗੀ ਸੀ। ਉਹ ਵੀ ਖੁਸ਼ੀ-ਖੁਸ਼ੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰ ਦਾ ਸਾਰਾ ਕੰਮ ਕਰਦੀ ਰਹਿੰਦੀ। ਕੌਸ਼ੱਲਿਆ ਜੀ ਨੇ ਟਿਫਨ ਬਣਾਉਣ ਦੇ ਲਈ ਹਾਂ ਕਿਹਾ ਤਾਂ ਮੀਤੀ ਨੇ ਆਫਿਸ ਵਿੱਚ ਗਰੁੱਪ 'ਤੇ ਮੈਸੇਜ ਕਰ ਦਿੱਤਾ ਕਿ ਉਸ ਦੀ ਸੱਸ ਸਾਰਿਆਂ ਦੇ ਲਈ ਟਿਫਨ ਬਣਾਉਣ ਦੇ ਲਈ ਤਿਆਰ ਹੈ। ਬਸ ਸਵੇਰੇ ਤੁਹਾਨੂੰ ਆਪਣਾ ਟਿਫਨ ਲੈ ਕੇ ਜਾਣਾ ਹੋਵੇਗਾ। ਇੱਕ ਟਿਫਨ ਦਾ ਚਾਰਜ 50 ਰੁਪਏ ਹੋਵੇਗਾ, ਕਿਉਂਕਿ ਟਿਫਨ ਵਿੱਚ ਹਰ ਰੋਜ਼ ਨਵੇਂ-ਨਵੇਂ ਪਕਵਾਨ ਹੋਇਆ ਕਰਨਗੇ। ਸਲਾਦ ਵੀ ਮਿਲੇਗਾ। ਮੀਤੀ ਜਾਣਦੀ ਸੀ ਕਿ ਜਿਵੇਂ ਉਸ ਦੀ ਸੱਸ ਉਸ ਦੇ ਲਈ ਅਲੱਗ-ਅਲੱਗ ਪਕਵਾਨ ਬਣਾ ਕੇ ਟਿਫਨ ਦਿੰਦੀ ਹੈ, ਉਵੇਂ ਹੀ ਉਹਨਾਂ ਲਈ ਟਿਫਨ ਤਿਆਰ ਕਰਿਆ ਕਰੇਗੀ। ਖਾਣਾ ਬਣਾਉਣ ਵਿੱਚ ਐਕਸਪਰਟ ਜੋ ਸੀ, ਉਹ ਕਿਸੇ ਸ਼ੈੱਫ ਤੋਂ ਘੱਟ ਨਹੀਂ ਸੀ। ਕੌਸ਼ੱਲਿਆ ਜੀ ਦੇ ਹੱਥਾਂ ਦਾ ਖਾਣਾ ਆਫਿਸ ਦੇ ਲੋਕਾਂ ਨੂੰ ਪਸੰਦ ਹੋਣ ਦੇ ਕਾਰਨ ਫਟਾਫਟ 10 ਕੁੜੀਆਂ ਨੇ ਤਾਂ ਹਾਂ ਕਰ ਦਿੱਤੀ। ਸੁਬਾਹ-ਸੁਬਾਹ ਰਸੋਈ ਦੇ ਝੰਜਟ ਤੋਂ ਬਚਣ ਲਈ 10 ਮੁੰਡਿਆਂ ਨੇ ਵੀ ਹਾਂ ਕਰ ਦਿੱਤੀ। ਉਹਨਾਂ ਨੇ ਵੀ ਹਾਂ ਵਿੱਚ ਮੈਸੇਜ ਕਰ ਦਿੱਤਾ ਕਿ ਅਸੀਂ ਟਿਫਨ ਲੈਣ ਦੇ ਲਈ ਤਿਆਰ ਹਾਂ। ਘੱਟੋ-ਘੱਟ ਇੱਕ ਵਾਰ ਵਿੱਚ 20 ਲੋਕਾਂ ਦਾ ਖਾਣਾ ਤਿਆਰ ਹੋਣਾ ਸੀ। ਮੀਤੀ ਬਹੁਤ ਖੁਸ਼ ਹੋਈ ਤੇ ਰਸੋਈ ਵਿੱਚ ਗਈ ਅਤੇ ਕਿਹਾ, ਮੰਮੀ ਜੀ, ਕੱਲ੍ਹ ਤੁਸੀਂ ਘੱਟੋ-ਘੱਟ 20 ਲੋਕਾਂ ਦਾ ਟਿਫਨ ਤਿਆਰ ਕਰਨਾ ਹੈ। ਪਹਿਲਾਂ ਤਾਂ ਕੌਸ਼ੱਲਿਆ ਜੀ ਸੋਚ ਵਿੱਚ ਪੈ ਗਈ ਕਿ ਇਸ ਉਮਰ ਵਿੱਚ ਵੀ ਲੋਕਾਂ ਦਾ ਟਿਫਨ ਕਿਵੇਂ ਤਿਆਰ ਕਰਾਂਗੀ। ਫਿਰ ਦੋ ਪਲ ਸੋਚ ਕੇ ਉਸਨੇ ਹਾਮੀ ਭਰ ਦਿੱਤੀ। ਉਸ ਸਮੇਂ ਨੈਤਿਕ ਘਰ ਦੇ ਅੰਦਰ ਆਇਆ। ਦੋਵੇਂ ਨੂੰਹ ਸੱਸ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ ਤੇ ਉਹ ਸੁਣ ਲੈਂਦਾ ਹੈ। ਉਸਨੇ ਕਿਹਾ, ਮੰਮੀ ਜੀ, ਕੀ ਤੁਸੀਂ ਲੋਕਾਂ ਦਾ ਟਿਫਨ ਤਿਆਰ ਕਰੋਗੇ? ਤੁਹਾਨੂੰ ਤਾਂ ਪਤਾ ਹੀ ਹੈ ਤੁਹਾਡਾ ਖਾਣਾ ਬਣਾਉਣਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਤੁਸੀਂ ਕਿਉਂ ਇਸ ਝੰਜਟ ਵਿੱਚ ਪੈ ਰਹੇ ਹੋ? ਕੌਸ਼ੱਲਿਆ ਜੀ ਕਹਿਣ ਲੱਗੀ, ਨਹੀਂ ਬੇਟਾ, ਮੈਂ ਆਪਣੀ ਖੁਸ਼ੀ ਨਾਲ ਕਰ ਰਹੀ ਹਾਂ, ਕਿਉਂਕਿ ਘਰ ਵਿੱਚ ਬੈਠੀ-ਬੈਠੀ ਮੈਂ ਬੋਰ ਹੋ ਜਾਂਦੀ ਹਾਂ। ਕੁਝ ਮਹੀਨੇ ਕਰਕੇ ਦੇਖਦੀ ਹਾਂ, ਜੇ ਮੇਰੇ ਤੋਂ ਕੰਮ ਹੋ ਸਕੇਗਾ ਤਾਂ ਮੈਂ ਅੱਗੇ ਕਰਾਂਗੀ, ਨਹੀਂ ਤਾਂ ਛੱਡ ਦੇਵਾਂਗੀ, ਠੀਕ ਹੈ? ਫਿਰ ਨੈਤਿਕ ਆਪਣੇ ਕਮਰੇ ਵਿੱਚ ਚਲਾ ਜਾਂਦਾ ਹੈ। ਮੀਤੀ ਬਹੁਤ ਖੁਸ਼ ਹੋ ਰਹੀ ਸੀ।
ਫਿਰ ਉਹ ਮੀਤੀ ਨੂੰ ਕਹਿੰਦਾ ਹੈ, ਮੀਤੀ, ਤੈਨੂੰ ਇਹ ਗੱਲ ਕਿੱਥੋਂ ਸੁੱਝੀ? ਮਾਂ ਤੋਂ ਇਸ ਉਮਰ ਵਿੱਚ ਕੰਮ ਕਰਵਾਉਣਾ ਠੀਕ ਨਹੀਂ, ਤੈਨੂੰ ਪਤਾ ਹੈ ਨਾ? ਉਹਦੇ ਚਿਹਰੇ 'ਤੇ ਘਬਰਾਹਟ ਸਾਫ਼-ਸਾਫ਼ ਨਜ਼ਰ ਆ ਰਹੀ ਸੀ। ਮੀਤੀ ਨੇ ਕਿਹਾ, ਓਹੋ, ਮੈਂ ਆਪਣੀ ਇਨਕਮ ਵਧਾਉਣ ਦੀ ਸੋਚ ਰਹੀ ਹਾਂ ਤੇ ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਲੈ ਕੇ ਬੈਠੇ ਹੋ। ਪੈਸਾ ਜਿਵੇਂ ਵੀ ਆਵੇ ਚੰਗਾ ਹੀ ਹੈ। ਵੈਸੇ ਵੀ ਮੰਮੀ ਜੀ ਨੇ ਘਰ ਵਿੱਚ ਵਿਹਲੇ ਰਹਿ ਕੇ ਕੀ ਕਰਨਾ ਹੁੰਦਾ? ਚਾਰ ਪੈਸੇ ਕਮਾਉਣਗੇ ਤਾਂ ਸਾਨੂੰ ਵੀ ਆਰਾਮ ਮਿਲੂਗਾ ਤੇ ਉਹਨਾਂ ਦਾ ਵੀ ਵਧੀਆ ਟਾਈਮ ਪਾਸ ਹੋ ਜਾਵੇਗਾ। ਨਹੀਂ ਤਾਂ ਉਹ ਆਪਣੀ ਬੇਟੀ ਨਾਲ ਸਾਰਾ ਦਿਨ ਫੋਨ 'ਤੇ ਹੀ ਗੱਲਾਂ ਕਰਦੀ ਰਹਿੰਦੀ ਹੈ। ਤੁਸੀਂ ਨੂੰਹ ਸੱਸ ਦੇ ਮੈਟਰ ਵਿੱਚ ਨਾ ਪਵੋ ਤਾਂ ਹੀ ਚੰਗਾ ਹੈ। ਪਹਿਲਾਂ ਵੀ ਤਾਂ ਉਹ ਟਿਫਨ ਬਣਾਉਂਦੀ ਸੀ। ਜਦੋਂ ਮੰਮੀ ਜੀ ਨੂੰ ਕੋਈ ਪਰੇਸ਼ਾਨੀ ਨਹੀਂ ਤੇ ਫਿਰ ਤੁਸੀਂ ਕਿਉਂ ਪਰੇਸ਼ਾਨ ਹੋ ਰਹੇ ਹੋ? ਹੁਣ ਤੁਸੀਂ ਉਹਨਾਂ ਨੂੰ ਜਾ ਕੇ ਭੜਕਾ ਨਾ ਦਿਓ ਕਿ ਮੰਮੀ ਜੀ ਤੁਹਾਡੇ ਆਰਾਮ ਕਰਨ ਦੇ ਦਿਨ ਹਨ। ਤੁਸੀਂ ਚੁੱਪਚਾਪ ਜਾ ਕੇ ਆਰਾਮ ਨਾਲ ਸੌਂ ਜਾਓ, ਸੁਬਾਹ ਆਫਿਸ ਵੀ ਜਾਣਾ ਹੈ। ਦੂਜੇ ਦਿਨ ਕੁਸ਼ੱਲਿਆ ਜੀ ਸਵੇਰੇ ਜਲਦੀ ਉੱਠ ਗਈ। ਗੋਭੀ ਦੇ ਪਰੌਂਠੇ, ਮਿਰਚ ਦਾ ਅਚਾਰ, ਆਲੂ ਦੀ ਸਬਜ਼ੀ, ਦਹੀਂ ਦਾ ਰਾਇਤਾ, ਸਲਾਦ ਸਭ ਕੁਝ ਟਿਫਨ ਵਿੱਚ ਪੈਕ ਕਰਕੇ ਮੈਸੇਜ ਕਰ ਦਿੰਦੀ ਹੈ ਕਿ ਟਿਫਨ ਬਣ ਗਿਆ ਹੈ, ਤਾਂ ਜੋ ਲੋਕ ਜਲਦੀ ਜਲਦ ਆ ਕੇ ਆਪਣਾ ਟਿਫਨ ਲੈ ਜਾਣ। ਮੀਤੀ ਆਪਣਾ ਤੇ ਨੈਤਿਕ ਦਾ ਟਿਫਨ ਲੈਂਦੀ ਹੈ, ਇਹ ਵੀ ਨਹੀਂ ਪੁੱਛਦੀ ਕਿ ਮੰਮੀ ਜੀ ਤੁਸੀਂ ਇਕੱਲਿਆਂ ਨੇ ਇਹ ਸਭ ਕਿਵੇਂ ਕੀਤਾ। ਦੋਵੇਂ ਗੱਡੀ ਵਿੱਚ ਬੈਠ ਕੇ ਆਫਿਸ ਦੇ ਲਈ ਨਿਕਲ ਜਾਂਦੇ ਹਨ। ਰਸਤੇ ਵਿੱਚ ਮੀਤੀ ਕਹਿੰਦੀ ਹੈ, ਨੈਤਿਕ, ਅੱਜ ਮੈਨੂੰ ਪੂਰੇ 20 ਟਿਫਨਾਂ ਦੇ ਹਿਸਾਬ ਨਾਲ 1000 ਮਿਲੂਗਾ, ਯਾਨੀ ਕਿ ਇੱਕ ਦਿਨ ਦੀ ਕਮਾਈ 1000 ਤੇ 30 ਦਿਨਾਂ ਦੀ ਸੋਚੋ 30,000 ਤੱਕ ਹੋਵੇਗੀ। ਹੌਲੀ-ਹੌਲੀ ਮੰਮੀ ਜੀ ਦੀ ਕਮਾਈ ਹੋਰ ਵੱਧ ਜਾਵੇਗੀ। ਮੀਤੀ ਨੂੰ ਤਾਂ ਬਸ ਪੈਸਿਆਂ ਦੀ ਪਈ ਸੀ, ਪਰ ਨੈਤਿਕ ਨੂੰ ਆਪਣੀ ਮਾਂ ਦਾ ਕੰਮ ਕਰਨਾ ਚੰਗਾ ਨਹੀਂ ਲੱਗ ਰਿਹਾ ਸੀ। ਉਹ ਮੀਤੀ ਦੀ ਜ਼ਿੱਦ ਅੱਗੇ ਕੁਝ ਵੀ ਨਹੀਂ ਬੋਲ ਰਿਹਾ ਸੀ। ਮੀਤੀ ਬੋਲੀ, ਵਾਹ, ਮੇਰੀ ਸੈਲਰੀ ਜਿੰਨੇ ਟਿਫਨ ਦੇ ਪੈਸੇ ਮਿਲਣਗੇ। ਨੈਤਿਕ ਨੇ ਕਿਹਾ, ਟਿਫਨ ਮਾਂ ਬਣਾਵੇਗੀ, ਮਿਹਨਤ ਵੀ ਮਾਂ ਹੀ ਕਰੂਗੀ ਤੇ ਪੈਸੇ ਤੂੰ ਰੱਖੇਂਗੀ? ਮੀਤੀ, ਇਹ ਕਿਹੋ ਜਿਹੀ ਬੇਵਕੂਫੀ ਹੈ? ਮੀਤੀ ਨੇ ਕਿਹਾ, ਬੇਵਕੂਫੀ ਨਹੀਂ, ਅਕਲਮੰਦੀ ਹੈ, ਕਿਉਂਕਿ ਮੈਂ ਹੀ ਸਾਰਿਆਂ ਨੂੰ ਆਪਣੇ ਘਰ ਤੋਂ ਟਿਫਨ ਲੈਣ ਦੇ ਲਈ ਕਿਹਾ। ਮੇਰਾ ਟਿਫਨ ਖਾ ਕੇ ਹੀ ਸਾਰੇ ਮੰਮੀ ਜੀ ਤੋਂ ਟਿਫਨ ਬਣਾਉਣ ਦੇ ਲਈ ਤਿਆਰ ਹੋਏ ਹਨ। ਕੱਲ੍ਹ ਤੋਂ ਕਹਿ ਰਹੀ ਹਾਂ ਕਿ ਤੁਸੀਂ ਸਾਡੇ ਨੂੰਹ ਸੱਸ ਦੇ ਮੈਟਰ ਵਿੱਚ ਨਾ ਬੋਲੋ। ਤੁਸੀਂ ਆਪਣਾ ਦਿਮਾਗ ਹੁਣ ਮੰਮੀ ਜੀ 'ਤੇ ਲਾਗੂ ਨਾ ਕਰ ਦਿਓ। ਚਲੋ ਮੇਰਾ ਆਫਿਸ ਆ ਗਿਆ, ਹੁਣ ਮੈਂ ਚੱਲਦੀ ਹਾਂ। ਬਾਏ ਨੈਤਿਕ। ਰਸਤੇ ਵਿੱਚ ਕਾਰ ਡਰਾਈਵ ਕਰਦੇ ਸਮੇਂ ਨੈਤਿਕ ਸੋਚ ਰਿਹਾ ਸੀ ਕਿ ਮੀਤੀ ਸਹੀ ਕਹਿ ਰਹੀ ਹੈ। ਦਿਨ ਦਾ 1000 ਤੇ ਮਹੀਨੇ ਦੇ ਹਿਸਾਬ ਨਾਲ 30,000 ਰੁਪਏ ਤੋਂ ਘੱਟ ਨਹੀਂ ਹੋਵੇਗਾ। ਵੈਸੇ ਵੀ ਮਾਂ ਨੂੰ ਤਾਂ ਟਿਫਨ ਬਣਾਉਣ ਦੀ ਆਦਤ ਹੈ, ਉਹ ਕੰਮ ਕਰੂਗੀ, ਪੈਸੇ ਆਉਣਗੇ, ਇਸ ਵਿੱਚ ਹਰਜ ਹੀ ਕੀ ਹੈ। ਨੈਤਿਕ ਨੂੰ ਵੀ ਮੀਤੀ ਦੀ ਗੱਲ ਸਹੀ ਲੱਗਣ ਲੱਗੀ। ਵੈਸੇ ਵੀ ਮੇਰੀ ਤੇ ਮੀਤੀ ਦੀ ਸੈਲਰੀ ਨਾਲ ਤਾਂ ਸਿਰਫ ਘਰ ਦਾ ਗੁਜ਼ਾਰਾ ਹੀ ਚੱਲਦਾ ਹੈ। ਅਸੀਂ ਆਪਣੇ ਸ਼ੌਂਕ ਪੂਰੇ ਨਹੀਂ ਕਰ ਸਕਦੇ। ਬਹੁਤ ਦਿਨਾਂ ਤੋਂ ਸਾਡਾ ਵਿਦੇਸ਼ ਘੁੰਮਣ ਦਾ ਮਨ ਸੀ, ਇਸ ਬਹਾਨੇ ਅਸੀਂ ਘੁੰਮ ਵੀ ਲਵਾਂਗੇ। ਬੇਟਾ ਵੀ ਅਜੇ ਛੋਟਾ ਹੈ, ਜਦੋਂ ਵੱਡੇ ਸਕੂਲ ਵਿੱਚ ਜਾਵੇਗਾ ਤਾਂ ਉਸਦੀ ਫੀਸ ਵੀ ਡਬਲ ਹੋ ਜਾਵੇਗੀ।
ਮੀਤੀ ਬਿਲਕੁਲ ਸਹੀ ਸੋਚ ਰਹੀ ਹੈ, ਸਾਡਾ ਫਾਇਦਾ ਹੀ ਹੋਵੇਗਾ। ਜਦੋਂ ਮੀਤੀ ਆਫਿਸ ਪਹੁੰਚੀ, ਸਾਰੇ ਅੱਜ ਬੜੇ ਹੀ ਖੁਸ਼ ਸਨ। ਲੰਚ ਬ੍ਰੇਕ ਵਿੱਚ ਸਵਾਦਿਸ਼ਟ ਖਾਣਾ ਖਾਣ ਨੂੰ ਮਿਲਿਆ। ਲਾਲੀ ਨੇ ਕਿਹਾ, ਵਾਹ ਮੀਤੀ, ਮੰਨ ਗਈ ਤੈਨੂੰ ਤੇ ਤੇਰੀ ਸੱਸ ਨੂੰ। ਚਾਰ ਆਦਮੀਆਂ ਦੀ ਰੋਟੀ ਬਣਾਉਣੀ ਔਖੀ ਹੋ ਜਾਂਦੀ ਹੈ। ਤੇਰੀ ਸੱਸ ਕਿਵੇਂ ਮੰਨ ਗਈ? ਉਹ ਇੰਨਾ ਖਾਣਾ ਬਣਾਉਂਦੀ ਥੱਕਦੀ ਨਹੀਂ? ਮੀਤੀ ਨੇ ਕਿਹਾ, ਥੱਕ ਜਾਵੇ ਤਾਂ ਥੱਕ ਜਾਵੇ, ਮੈਨੂੰ ਇਸ ਨਾਲ ਕੀ? ਮੈਨੂੰ ਤਾਂ ਪੈਸੇ ਨਾਲ ਮਤਲਬ ਹੈ। ਬਸ ਇੱਕ ਵਾਰ ਟਿਫਨ ਦਾ ਕੰਮ ਪੂਰੀ ਤਰ੍ਹਾਂ ਸੈੱਟ ਹੋ ਜਾਵੇ, ਪੈਸਿਆਂ ਦੀ ਬਾਰਿਸ਼ ਹੋਣ ਲੱਗ ਜਾਵੇਗੀ। ਮੈਂ ਆਪਣੇ ਸਾਰੇ ਸ਼ੌਂਕ ਪੂਰੇ ਕਰਿਆ ਕਰੂੰਗੀ। ਮੈਂ ਤਾਂ ਲਿਸਟ ਬਣਾ ਕੇ ਰੱਖ ਲਈ ਹੈ, ਕਿਹੜੇ-ਕਿਹੜੇ ਸ਼ੌਂਕ ਪਹਿਲਾਂ ਪੂਰੇ ਕਰਨੇ ਹਨ। ਸਭ ਤੋਂ ਪਹਿਲਾਂ ਮੈਂ ਡਾਇਮੰਡ ਦੀ ਰਿੰਗ ਲਵਾਂਗੀ, ਇੱਕ ਆਈਫੋਨ। ਮੈਂ ਆਪਣੀ ਸੱਸ ਨੂੰ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਸਾਰਾ ਕੰਮ ਕਰਵਾ ਲਵਾਂਗੀ ਤੇ ਉਹ ਮੇਰੇ ਸਾਰੇ ਕੰਮ ਕਰਦੀ ਹੈ। ਮੇਰੇ ਬੇਟੇ ਨੂੰ ਵੀ ਸੰਭਾਲਦੀ ਹੈ, ਘਰ ਵੀ ਸੰਭਾਲਦੀ ਹੈ ਤੇ ਹੁਣ ਉਹ ਟਿਫਨ ਵਾਲਾ ਕੰਮ ਵੀ ਸੰਭਾਲਣ ਲੱਗ ਪਈ। ਉਹ ਮੇਰੇ ਕੰਮ ਨੂੰ ਕਦੇ ਵੀ ਨਾਂਹ ਨਹੀਂ ਕਰਦੀ। ਵਿਚਾਰੀ ਬੜੀ ਭੋਲੀ ਹੈ। ਭੋਲੇ ਭਾਲੇ ਲੋਕਾਂ ਨੂੰ ਕਿਵੇਂ ਆਪਣੇ ਚੁੰਗਲ ਵਿੱਚ ਫਸਾਇਆ ਜਾਂਦਾ ਹੈ, ਇਹ ਮੈਨੂੰ ਚੰਗੀ ਤਰ੍ਹਾਂ ਆਉਂਦਾ ਹੈ। ਉੱਧਰ ਵਿਚਾਰੀ ਕੌਸ਼ੱਲਿਆ ਜੀ ਸਾਰੇ ਘਰ ਦਾ ਕੰਮ ਇਕੱਲੀ ਨੌਕਰਾਣੀਆਂ ਦੀ ਤਰ੍ਹਾਂ ਕਰਦੀ ਅਤੇ ਆਪਣੇ ਪੋਤੇ ਬੰਟੀ ਨੂੰ ਤਿਆਰ ਕਰਦੀ, ਖਾਣਾ ਖਵਾਉਂਦੀ, ਫਿਰ ਸਕੂਲ ਤੋਂ ਵਾਪਸ ਲੈ ਕੇ ਆਉਂਦੀ। ਸਾਰੀ ਜ਼ਿੰਮੇਵਾਰੀ ਕੌਸ਼ੱਲਿਆ ਜੀ ਦੇ ਮੋਢਿਆਂ 'ਤੇ ਹੀ ਸੀ। ਬੇਟਾ ਤੇ ਨੂੰਹ ਦੋਵੇਂ ਨੌਕਰੀ ਵਾਲੇ ਸੀ। ਇਹ ਸੋਚ ਕੇ ਕੌਸ਼ੱਲਿਆ ਜੀ ਖੁਸ਼ੀ-ਖੁਸ਼ੀ ਸਾਰਾ ਕੰਮ ਕਰ ਲੈਂਦੀ। ਬੇਟੇ ਤੇ ਨੂੰਹ ਦੇ ਲਈ ਉਹਨਾਂ ਦੇ ਮਨ ਵਿੱਚ ਬਹੁਤ ਪਿਆਰ ਸੀ। ਮੀਤੀ ਦੇ ਆਫਿਸ ਵਾਲੇ ਟਿਫਨ ਦੇ ਪੈਸੇ ਰੋਜ਼ ਦੇ ਰੋਜ਼ ਹੀ ਦਿੰਦੇ ਸਨ। ਸਾਰੇ ਕਹਿੰਦੇ ਸੀ ਕਿ ਖਾਣਾ ਬਹੁਤ ਸਵਾਦ ਹੈ। ਕੌਸ਼ੱਲਿਆ ਜੀ ਦੇ ਬਣਾਏ ਖਾਣੇ ਦੀ ਬਹੁਤ ਤਾਰੀਫ਼ ਕਰਦੇ। ਇੱਕ ਮਹੀਨੇ ਬਾਅਦ ਜਦੋਂ ਟਿਫਨ ਦੇ ਸਾਰੇ ਪੈਸੇ ਇਕੱਠੇ ਦੇਖੇ ਤਾਂ ਮੀਤੀ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਹ ਨੈਤਿਕ ਨੂੰ ਕਹਿਣ ਲੱਗੀ, ਦੇਖਿਆ ਮੇਰੇ ਦਿਮਾਗ ਦਾ ਕਮਾਲ, ਅੱਜ ਆਪਣੇ ਕੋਲ ਕਿੰਨੇ ਸਾਰੇ ਪੈਸੇ ਹੋ ਗਏ। ਮੀਤੀ ਕਹਿਣ ਲੱਗੀ, ਰੱਬ ਨਾ ਕਰੇ ਕਿਸੇ ਦੀ ਬੁਰੀ ਨਜ਼ਰ ਸਾਡੇ ਪੈਸਿਆਂ ਨੂੰ ਲੱਗ ਜਾਵੇ। ਨੈਤਿਕ ਨੇ ਕਿਹਾ, ਹਾਂ ਮੀਤੀ, ਤੇਰੇ ਦਿਮਾਗ ਦੀ ਜਿੰਨੀ ਤਾਰੀਫ਼ ਕੀਤੀ ਜਾਵੇ ਓਨੀ ਹੀ ਥੋੜ੍ਹੀ ਹੈ। ਮੀਤੀ ਨੇ ਕਿਹਾ, ਪਰ ਨੈਤਿਕ, ਮੈਨੂੰ ਇੱਕ ਗੱਲ ਦੀ ਚਿੰਤਾ ਖਾਈ ਜਾ ਰਹੀ ਹੈ, ਕਿਤੇ ਮੰਮੀ ਜੀ ਇਹ ਪੈਸੇ ਮੰਗ ਨਾ ਲੈਣ, ਆਪਣਾ ਅਧਿਕਾਰ ਨਾ ਜਮਾਉਣ ਲੱਗ ਜਾਣ। ਨੈਤਿਕ ਨੇ ਕਿਹਾ, ਵਿਚਾਰੀ ਬਹੁਤ ਭੋਲੀ ਹੈ, ਤੂੰ ਫਿਕਰ ਨਾ ਕਰ, ਮੈਂ ਕੱਲ੍ਹ ਹੀ ਪੈਸੇ ਬੈਂਕ ਵਿੱਚ ਜਮ੍ਹਾਂ ਕਰਵਾ ਦੇਵਾਂਗਾ। ਮੀਤੀ ਨੇ ਕਿਹਾ, 2 ਮਹੀਨੇ ਬਾਅਦ ਪੈਸੇ ਇਕੱਠੇ ਕਰਕੇ ਅਸੀਂ ਵਿਦੇਸ਼ ਘੁੰਮਣ ਜਾਵਾਂਗੇ। ਨੈਤਿਕ ਨੇ ਕਿਹਾ, ਤੂੰ ਬਿਲਕੁਲ ਸਹੀ ਕਹਿ ਰਹੀ ਹੈ ਮੀਤੀ, ਹੁਣ ਅਸੀਂ ਆਪਣੇ ਸੁਪਨੇ ਪੂਰੇ ਕਰਾਂਗੇ। ਮਾਂ ਤਾਂ ਬਹੁਤ ਭੋਲੀ ਹੈ, ਉਹ ਤਾਂ ਅਣਜਾਣੇ ਵਿੱਚ ਹੀ ਬਸ ਕੰਮ ਕਰ ਰਹੀ ਹੈ, ਹਰ ਸਮੇਂ ਬਿਜ਼ੀ ਰਹਿੰਦੀ ਹੈ। ਉਸ ਨੂੰ ਇਹ ਨਹੀਂ ਪਤਾ ਕਿ ਟਿਫਨ ਦੇ ਕਿੰਨੇ ਪੈਸੇ ਆਉਂਦੇ ਹਨ। ਪੈਸੇ ਮੰਗਣ ਦੀ ਤਾਂ ਗੱਲ ਦੂਰ। ਕੁਝ ਦਿਨਾਂ ਬਾਅਦ ਮੀਤੀ ਕੌਸ਼ੱਲਿਆ ਜੀ ਨੂੰ ਕਹਿਣ ਲੱਗੀ, ਮੰਮੀ ਜੀ, 10 ਟਿਫਨ ਹੋਰ ਤਿਆਰ ਕਰਨੇ ਹਨ, ਕਿਉਂਕਿ 10 ਟਿਫਨ ਦਾ ਹੋਰ ਆਰਡਰ ਮਿਲ ਗਿਆ ਹੈ। ਤੁਹਾਡੇ ਹੱਥ ਦਾ ਖਾਣਾ ਬਹੁਤ ਪਸੰਦ ਹੈ। ਸਾਰੇ ਕਹਿੰਦੇ ਹਨ ਕਿ ਤੇਰੀ ਸੱਸ ਬਹੁਤ ਸਵਾਦ ਖਾਣਾ ਬਣਾਉਂਦੀ ਹੈ, ਉਂਗਲੀਆਂ ਚੱਟ-ਚੱਟ ਕੇ ਖਾਂਦੇ ਹਨ। ਉਹਨਾਂ ਦੀ ਤਾਰੀਫ਼ ਦੀ ਵਜ੍ਹਾ ਕਰਕੇ 10 ਜਣਿਆਂ ਨੇ ਆਪਣੇ ਟਿਫਨ ਬਣਵਾਉਣ ਦਾ ਆਰਡਰ ਦੇ ਦਿੱਤਾ ਹੈ। ਹੋ ਜਾਵੇਗਾ ਨਾ ਮੰਮੀ ਜੀ? ਕੌਸ਼ੱਲਿਆ ਜੀ ਨੇ ਕਿਹਾ, ਹਾਂ ਹਾਂ ਮੀਤੀ ਬੇਟਾ, ਹੋ ਜਾਵੇਗਾ, ਤੂੰ ਚਿੰਤਾ ਨਾ ਕਰ। ਇਹ ਕਹਿ ਕੇ ਕੌਸ਼ੱਲਿਆ ਜੀ ਆਪਣੇ ਕੰਮ ਵਿੱਚ ਲੱਗ ਗਈ।
ਮੀਤੀ ਪੈਸਿਆਂ ਦਾ ਹਿਸਾਬ ਕਿਤਾਬ ਰੱਖਣ ਲੱਗੀ, ਸ਼ਾਪਿੰਗ ਦੀ ਲਿਸਟ ਬਣਾਉਣ ਲੱਗੀ ਕਿ ਕੀ ਕੀ ਸ਼ਾਪਿੰਗ ਕਰਨੀ ਹੈ। ਅਗਲੇ ਮਹੀਨੇ ਕੁਝ ਦਿਨਾਂ ਬਾਅਦ ਕੌਸ਼ੱਲਿਆ ਜੀ ਦੀ ਬੇਟੀ ਦਾ ਫੋਨ ਆਉਂਦਾ ਹੈ। ਕੌਸ਼ੱਲਿਆ ਜੀ ਰਿਸੀਵ ਕਰਦੀ ਹੈ। ਉਹਨਾਂ ਦੀ ਬੇਟੀ ਰੀਨਾ ਕਹਿੰਦੀ ਹੈ, ਕੀ ਹੋਇਆ ਮਾਂ, ਤੁਸੀਂ ਅੱਜ ਕੱਲ੍ਹ ਕਿੱਥੇ ਬਿਜ਼ੀ ਰਹਿੰਦੇ ਹੋ? ਬੇਟੀ ਨਾਲ ਗੱਲ ਕਰਨ ਦੀ ਫੁਰਸਤ ਹੀ ਨਹੀਂ ਮਿਲਦੀ। ਹੁਣ ਤਾਂ ਤੁਹਾਡੀ ਨੂੰਹ ਵੀ ਆ ਗਈ ਹੈ, ਤੁਸੀਂ ਫਿਰ ਵੀ ਬਿਜ਼ੀ ਰਹਿੰਦੇ ਹੋ। ਕੌਸ਼ੱਲਿਆ ਜੀ ਕਹਿਣ ਲੱਗੀ, ਨਹੀਂ ਬੇਟਾ, ਅੱਜ ਕੱਲ੍ਹ ਮੈਂ ਟਿਫਨ ਬਣਾਉਣ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ। ਪੂਰੇ 30 ਜਣਿਆਂ ਦਾ ਟਿਫਨ ਬਣਾਉਂਦੀ ਹਾਂ। ਰੀਨਾ ਸੁਣ ਕੇ ਹੈਰਾਨ ਰਹਿ ਗਈ ਤੇ ਕਹਿਣ ਲੱਗੀ, ਮਾਂ ਤੁਸੀਂ ਇਹ ਕੀ ਕਹਿ ਰਹੇ ਹੋ? ਇਸ ਉਮਰ ਵਿੱਚ 30 ਜਣਿਆਂ ਦਾ ਖਾਣਾ? ਵੀਰਾ ਤੁਹਾਨੂੰ ਕੁਝ ਨਹੀਂ ਕਹਿੰਦਾ? ਇਹਨਾਂ ਨੂੰ ਪੈਸਿਆਂ ਦੀ ਕਮੀ ਹੈ? ਬੁਢਾਪੇ ਵਿੱਚ ਤੁਸੀਂ ਇੰਨਾ ਕੰਮ ਕਿਉਂ ਕਰਦੇ ਹੋ? ਮੇਰੀ ਸੱਸ ਤਾਂ ਹਰ ਸਮੇਂ ਮੰਜੇ 'ਤੇ ਬੈਠ ਕੇ ਆਰਾਮ ਕਰਦੀ ਹੈ। ਕੌਸ਼ੱਲਿਆ ਜੀ ਨੇ ਕਿਹਾ, ਨਹੀਂ ਬੇਟਾ, ਜਦੋਂ ਤੱਕ ਹੁੰਦਾ ਹੈ ਉਦੋਂ ਤੱਕ ਹੱਥ ਪੈਰ ਚਲਾ ਲੈਂਦੀ ਹਾਂ। ਹੋਰ ਦੱਸ, ਤੂੰ ਠੀਕ ਠਾਕ ਹੈ ਨਾ? ਰੀਨਾ ਬੋਲੀ, ਹਾਂ ਮੈਂ ਬਿਲਕੁਲ ਠੀਕ ਹਾਂ। ਕੌਸ਼ੱਲਿਆ ਜੀ ਨੇ ਕਿਹਾ, ਮੈਨੂੰ ਬਹੁਤ ਕੰਮ ਹੈ, ਹੁਣ ਮੈਂ ਫੋਨ ਰੱਖਦੀ ਹਾਂ। ਫੋਨ ਰੱਖਦੇ ਹੀ ਰੀਨਾ ਸੋਚਦੀ ਹੈ ਕਿ ਅਜਿਹੀ ਵੀ ਕਿਹੜੀ ਮੁਸੀਬਤ ਆ ਗਈ ਕਿ ਮਾਂ 30 ਜਣਿਆਂ ਦਾ ਖਾਣਾ ਬਣਾਉਂਦੀ ਹੈ, ਉਹ ਵੀ ਇਕੱਲੀ। ਲਗਭਗ 2 ਮਹੀਨੇ ਹੋ ਗਏ। ਮੀਤੀ ਤੇ ਨੈਤਿਕ ਇੱਕ ਹਫ਼ਤੇ ਦੇ ਬਾਅਦ ਵਿਦੇਸ਼ ਘੁੰਮਣ ਦੀ ਟਿਕਟ ਕਰਵਾ ਲੈਂਦੇ ਹਨ, ਕਿਉਂਕਿ ਮੀਤੀ ਦੇ ਬੇਟੇ ਬੰਟੀ ਦਾ 6ਵਾਂ ਜਨਮਦਿਨ ਸੀ। ਦੋਵਾਂ ਨੇ ਜਨਮਦਿਨ ਮਨਾਉਣ ਦੇ ਬਾਅਦ ਵਿਦੇਸ਼ ਜਾਣ ਦਾ ਪ੍ਰੋਗਰਾਮ ਬਣਾਇਆ। ਮੀਤੀ ਬਹੁਤ ਖੁਸ਼ ਹੋ ਰਹੀ ਸੀ। ਫਿਰ ਹਲਵਾਈ ਦਾ ਫੋਨ ਆਇਆ, ਮੈਡਮ ਜੀ, ਮੇਰੀ ਤਬੀਅਤ ਠੀਕ ਨਹੀਂ, ਇਸ ਲਈ ਮੈਂ ਜਨਮਦਿਨ 'ਤੇ ਖਾਣਾ ਨਹੀਂ ਬਣਾ ਸਕਾਂਗਾ, ਤੁਸੀਂ ਕਿਸੇ ਹੋਰ ਨੂੰ ਬੁੱਕ ਕਰ ਲਿਓ। ਇਹ ਸੁਣ ਕੇ ਮੀਤੀ ਗੁੱਸੇ ਵਿੱਚ ਬੋਲੀ ਕਿ ਇੰਨੀ ਜਲਦੀ ਅਸੀਂ ਕਿਸੇ ਹੋਰ ਹਲਵਾਈ ਦਾ ਇੰਤਜ਼ਾਮ ਕਿਵੇਂ ਕਰਾਂਗੇ? ਅਸੀਂ ਸਾਰੇ ਮਹਿਮਾਨਾਂ ਨੂੰ ਇਨਵੀਟੇਸ਼ਨ ਦੇ ਦਿੱਤਾ ਹੈ। ਮੀਤੀ ਬਹੁਤ ਪਰੇਸ਼ਾਨ ਹੋ ਗਈ। ਫਿਰ ਉਸਦੇ ਦਿਮਾਗ ਵਿੱਚ ਇੱਕ ਆਈਡੀਆ ਆਇਆ ਤੇ ਚੁੱਪਚਾਪ ਆਪਣੀ ਸੱਸ ਕੋਲ ਚਲੀ ਗਈ ਤੇ ਬੋਲੀ, ਮੰਮੀ ਜੀ, ਤੁਸੀਂ ਕੀ ਕਰ ਰਹੇ ਹੋ? ਕੌਸ਼ੱਲਿਆ ਜੀ ਨੇ ਕਿਹਾ, ਬੇਟਾ ਕੁਝ ਨਹੀਂ, ਕੱਲ੍ਹ ਐਤਵਾਰ ਹੈ, ਟਿਫਨ ਨਹੀਂ ਬਣਾਉਣਾ ਨਾ, ਇਸ ਲਈ ਮੈਂ ਅੱਜ ਰੈਸਟ ਕਰ ਰਹੀ ਹਾਂ। ਪਰ ਤੈਨੂੰ ਕੀ ਹੋਇਆ, ਤੂੰ ਇੰਨਾ ਪਰੇਸ਼ਾਨ ਕਿਉਂ ਲੱਗ ਰਹੀ ਹੈ? ਮੀਤੀ ਬੋਲੀ, ਮੰਮੀ ਜੀ, ਕੱਲ੍ਹ ਬੰਟੀ ਦਾ ਜਨਮਦਿਨ ਹੈ, ਹਲਵਾਈ ਨੇ ਖਾਣਾ ਬਣਾਉਣ ਤੋਂ ਮਨ੍ਹਾ ਕਰ ਦਿੱਤਾ ਹੈ, ਇਸ ਲਈ ਮੈਂ ਪਰੇਸ਼ਾਨ ਹਾਂ ਕਿ ਇੰਨੀ ਜਲਦੀ ਹਲਵਾਈ ਕਿੱਥੋਂ ਲੱਭਾਂ। ਕੌਸ਼ੱਲਿਆ ਜੀ ਕਹਿਣ ਲੱਗੀ, ਇਸ ਵਿੱਚ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਹੈ? ਮੈਂ ਆਪਣੇ ਪੋਤੇ ਦੇ ਜਨਮਦਿਨ ਦੀ ਪਾਰਟੀ ਵਿੱਚ ਖੁਦ ਖਾਣਾ ਬਣਾਵਾਂਗੀ। 30 ਟਿਫਨ ਰੋਜ਼ ਤਿਆਰ ਕਰਦੀ ਹਾਂ, ਤਾਂ ਹੁਣ ਵੀ ਕਰ ਲਵਾਂਗੀ। ਕਿੰਨੇ ਲੋਕ ਆਉਣਗੇ? ਮੀਤੀ ਨੇ ਕਿਹਾ, ਮੰਮੀ ਜੀ, ਮੇਰੀਆਂ ਕੁਝ ਖਾਸ ਸਹੇਲੀਆਂ, ਮੇਰੇ ਪੇਕੇ ਤੇ ਰੀਨਾ ਦੀਦੀ ਆਵੇਗੀ, ਬਸ ਇਹੀ ਕੋਈ 60-70 ਕੁ ਜਣੇ ਹੋਣਗੇ। ਕੌਸ਼ੱਲਿਆ ਜੀ ਨੇ ਕਿਹਾ, ਤੂੰ ਚਿੰਤਾ ਨਾ ਕਰ, ਸਾਰਾ ਕੰਮ ਹੋ ਜਾਵੇਗਾ। ਬਣਾਉਣਾ ਕੀ ਹੈ ਇਹ ਦੱਸ ਦੇ। ਮੀਤੀ ਬੋਲੀ, ਮੰਮੀ ਜੀ, ਸਾਰੀ ਲਿਸਟ ਮੈਂ ਤੁਹਾਨੂੰ ਦੇ ਦਿੰਦੀ ਹਾਂ, ਮੈਂ ਤਾਂ ਬਿਊਟੀ ਪਾਰਲਰ ਮੇਕਅਪ ਕਰਵਾਉਣ ਲਈ ਚਲੀ ਜਾਵਾਂਗੀ, ਸਾਰਾ ਸਮਾਨ ਮੈਂ ਮੰਗਵਾ ਕੇ ਰੱਖ ਦਿੱਤਾ ਹੈ।
ਬਾਅਦ ਵਿੱਚ ਆ ਕੇ ਥੋੜ੍ਹਾ ਬਹੁਤਾ ਕੰਮ ਵੀ ਕਰਵਾ ਦੇਵਾਂਗੀ। ਕੋਈ ਦਿੱਕਤ ਹੈ ਤਾਂ ਮੈਨੂੰ ਪਹਿਲਾਂ ਦੱਸ ਦਿਓ। ਕੌਸ਼ੱਲਿਆ ਜੀ ਨੇ ਕਿਹਾ, ਬੇਟਾ ਨਹੀਂ, ਮੈਂ ਸਭ ਕਰ ਲਵਾਂਗੀ। ਮੀਤੀ ਨੇ ਕਿਹਾ, ਮੰਮੀ ਜੀ, ਮਹਿਮਾਨਾਂ ਦੇ ਆਉਣ ਤੋਂ ਪਹਿਲਾਂ ਸਾਰਾ ਕੰਮ ਖਤਮ ਹੋ ਜਾਣਾ ਚਾਹੀਦਾ ਹੈ। ਸੁਬਾਹ ਦੀ ਚਾਹ ਦੇ ਨਾਲ ਹੀ ਕੌਸ਼ੱਲਿਆ ਜੀ ਫਟਾਫਟ ਕੰਮ ਵਿੱਚ ਲੱਗ ਜਾਂਦੀ ਹੈ। ਕੌਸ਼ੱਲਿਆ ਜੀ ਪੂਰੀਆਂ ਤੋਂ ਸਬਜ਼ੀਆਂ, ਨਾਨ, ਪਾਪੜ, ਸਵੀਟ ਡਿਸ਼ ਬਣਾਉਣ ਵਿੱਚ ਲੱਗ ਗਈ। ਫਿਰ ਉਸ ਦੀ ਬੇਟੀ ਰੀਨਾ ਆਉਂਦੀ ਹੈ। ਮਾਂ, ਓ ਮਾਂ, ਤੁਸੀਂ ਕਿੱਥੇ ਹੋ? ਸਾਰੇ ਘਰ ਵਿੱਚ ਮਾਂ ਨੂੰ ਲੱਭ ਲੈਂਦੀ ਹੈ, ਪਰ ਮਾਂ ਨਜ਼ਰ ਨਹੀਂ ਆਉਂਦੀ। ਫਿਰ ਉਹ ਰਸੋਈ ਵਿੱਚ ਜਾਂਦੀ ਹੈ ਤਾਂ ਮਾਂ ਨੂੰ ਖਾਣਾ ਬਣਾਉਂਦੇ ਹੋਏ ਦੇਖਦੀ ਹੈ ਤਾਂ ਉਹ ਬਹੁਤ ਹੈਰਾਨ ਹੁੰਦੀ ਹੈ ਤੇ ਕਹਿੰਦੀ ਹੈ, ਮਾਂ, ਤੁਸੀਂ ਇੰਨੀ ਗਰਮੀ ਵਿੱਚ ਇਕੱਲੇ ਖਾਣਾ ਬਣਾ ਰਹੇ ਹੋ, ਭਾਬੀ ਕਿੱਥੇ ਹੈ? ਕੌਸ਼ੱਲਿਆ ਜੀ ਬੋਲੀ, ਬੇਟਾ, ਉਹ ਬਿਊਟੀ ਪਾਰਲਰ ਗਈ ਹੈ। ਤਾਂ ਰੀਨਾ ਨੇ ਕਿਹਾ, ਹਲਵਾਈ ਨੂੰ ਨਹੀਂ ਬੁਲਾਇਆ? ਕੌਸ਼ੱਲਿਆ ਜੀ ਨੇ ਕਿਹਾ, ਬੇਟਾ, ਉਹ ਬਿਮਾਰ ਸੀ, ਉਸਨੇ ਮਨ੍ਹਾ ਕਰ ਦਿੱਤਾ। ਇਸ ਲਈ ਮੀਤੀ ਨੇ ਕਿਹਾ, ਮੈਂ ਹੀ ਹੁਣ ਖਾਣਾ ਬਣਾ ਲਵਾਂ। ਰੀਨਾ ਬੋਲੀ, ਮਾਂ, ਹਲਵਾਈ ਬਿਮਾਰ ਸੀ ਤਾਂ ਪੈਸੇ ਬਚਾਉਣ ਦੇ ਚੱਕਰ ਵਿੱਚ ਤੁਹਾਡੇ ਤੋਂ ਖਾਣਾ ਬਣਵਾ ਰਹੀ ਹੈ। ਕੌਸ਼ੱਲਿਆ ਜੀ ਬੋਲੀ, ਨਹੀਂ ਬੇਟਾ, ਤੂੰ ਗਲਤ ਸਮਝ ਰਹੀ ਹੈ। ਰੀਨਾ ਬੋਲੀ, ਮਾਂ, ਤੁਸੀਂ ਬਹੁਤ ਭੋਲੇ ਹੋ, ਇਸ ਲਈ ਸਾਰੇ ਤੁਹਾਡੇ ਤੋਂ ਆਪਣਾ ਕੰਮ ਕਢਵਾ ਲੈਂਦੇ ਹਨ। ਕੌਸ਼ੱਲਿਆ ਜੀ ਆਪਣੀ ਬੇਟੀ ਦੀ ਕੋਈ ਗੱਲ ਨਹੀਂ ਸੁਣਦੀ, ਸਾਰਾ ਕੰਮ ਕਰ ਲੈਂਦੀ ਹੈ। ਬੇਟੀ ਰੀਨਾ ਵੀ ਉਸ ਦੀ ਮਦਦ ਕਰਨ ਲੱਗ ਜਾਂਦੀ ਹੈ। ਸਾਰਾ ਖਾਣਾ ਸਮੇਂ 'ਤੇ ਤਿਆਰ ਹੋ ਜਾਂਦਾ ਹੈ। ਪਾਰਟੀ ਸ਼ੁਰੂ ਹੋ ਗਈ। ਕੌਸ਼ੱਲਿਆ ਜੀ ਸਾਰੇ ਖਾਣੇ ਨੂੰ ਇੱਕ ਇੱਕ ਕਰਕੇ ਟੇਬਲ 'ਤੇ ਲਗਾ ਦਿੰਦੀ ਹੈ ਤੇ ਕਿਚਨ ਦੀ ਸਫਾਈ ਕਰਨ ਲੱਗ ਜਾਂਦੀ ਹੈ। ਉਧਰ ਮੀਤੀ ਦੀ ਸਹੇਲੀ ਲਾਲੀ ਕਹਿੰਦੀ ਹੈ, ਵਾਹ ਮੀਤੀ, ਮੰਨ ਗਏ ਤੈਨੂੰ, ਤੇਰੇ ਤਾਂ ਮਜ਼ੇ ਹੀ ਮਜ਼ੇ ਹੈ, ਅਜਿਹੀ ਗਊ ਵਰਗੀ ਸੱਸ ਮਿਲੀ ਹੈ। ਸਾਰੇ ਉੱਚੀ ਉੱਚੀ ਹੱਸ ਪੈਂਦੇ ਹਨ। ਮੀਤੀ ਨੇ ਕਿਹਾ, ਹਾਂ, ਮੈਂ ਬਹੁਤ ਲੱਕੀ ਹਾਂ ਸੱਸ ਦੇ ਮਾਮਲੇ ਵਿੱਚ ਤਾਂ। ਤੁਸੀਂ ਤਾਂ ਜਾਣਦੇ ਹੋ, ਹਰ ਜਗ੍ਹਾ ਸੱਸ ਨੂੰਹ ਨੂੰ ਸੁਣਾਉਂਦੀ ਹੈ, ਤਾਨੇ ਮਾਰਦੀ ਹੈ ਤੇ ਸਾਰਾ ਕੰਮ ਕਰਵਾਉਂਦੀ ਹੈ। ਪਰ ਮੇਰੇ ਕੇਸ ਵਿੱਚ ਉਲਟਾ, ਮੈਂ ਆਪਣੀ ਸੱਸ 'ਤੇ ਭਾਰੀ ਹਾਂ। ਦੇਖੋ ਮੈਂ ਕਿਵੇਂ ਆਰਾਮ ਨਾਲ ਬੈਠੀ ਹਾਂ ਤੇ ਆਪਣੀ ਸੱਸ ਨੂੰ ਰਸੋਈ ਵਿੱਚ ਕੰਮ 'ਤੇ ਲਗਾ ਰੱਖਿਆ ਹੈ। ਮੈਂ ਰੋਜ਼ ਇਸ ਤਰ੍ਹਾਂ ਹੀ ਕੰਮ ਕਰਵਾਉਂਦੀ ਹਾਂ, ਆਪਣੇ ਇਸ਼ਾਰਿਆਂ 'ਤੇ ਨਚਾਉਂਦੀ ਹਾਂ। ਆਪਣੀ ਸੱਸ ਨੂੰ ਕਿਵੇਂ ਮੁੱਠੀ ਵਿੱਚ ਰੱਖਿਆ ਜਾਂਦਾ ਹੈ, ਇਹ ਸਭ ਕੁਝ ਮੈਂ ਜਾਣਦੀ ਹਾਂ। ਇਹ ਸਾਰਾ ਕੰਮ ਮੈਂ ਮਿੱਠੀ ਛੁਰੀ ਬਣ ਕੇ ਕਰਵਾਉਂਦੀ ਹਾਂ। ਮੇਰੀ ਸੱਸ ਤਾਂ ਵਿਚਾਰੀ ਮੈਨੂੰ ਆਪਣੀ ਬੇਟੀ ਸਮਝ ਕੇ ਦਿਨ ਭਰ ਕੰਮ ਵਿੱਚ ਲੱਗੀ ਰਹਿੰਦੀ ਹੈ। ਜੋ ਵੀ ਕੁਝ ਕਹਿੰਦੀ ਹਾਂ, ਉਹ ਚੁੱਪਚਾਪ ਕਰ ਦਿੰਦੀ ਹੈ। ਹੁਣ ਪੜ੍ਹੀ ਲਿਖੀ ਨਹੀਂ ਤਾਂ ਚੁੱਲ੍ਹੇ ਚੌਂਕੇ ਹੀ ਕਰਨਾ ਪਵੇਗਾ। ਮੇਰੇ ਤਾਂ ਮਜ਼ੇ ਹੀ ਮਜ਼ੇ ਹਨ। ਲਾਲੀ ਬੋਲੀ, ਪਰ ਤੇਰੀ ਸੱਸ ਤਾਂ ਬਹੁਤ ਜ਼ਿਆਦਾ ਕਮਾਉਂਦੀ ਹੈ, ਉਸ ਦੀ ਕਮਾਈ ਦੇ ਪੈਸੇ ਤਾਂ ਤੂੰ ਆਪਣੀ ਸੱਸ ਨੂੰ ਹੀ ਦਿੰਦੀ ਹੋਵੇਂਗੀ। ਮੀਤੀ ਹੱਸਣ ਲੱਗ ਪਈ ਤੇ ਬੋਲੀ, ਸਾਰੇ ਪੈਸੇ ਮੇਰੇ ਕੋਲ ਹੀ ਹੁੰਦੇ ਹਨ। ਇਸ ਨੂੰ ਕਹਿੰਦੇ ਨੇ ਪੰਜੇ ਉਂਗਲਾਂ ਘਿਓ ਵਿੱਚ। ਉਹ ਬੁੱਢੀ ਇੰਨਾ ਕੰਮ ਕਰਦੀ ਹੈ, ਇੰਨੇ ਪੈਸੇ ਕਮਾਉਂਦੀ ਹੈ, ਕਿਤੇ ਉਹ ਆਪਣੀ ਬੇਟੀ ਨੂੰ ਨਾ ਦੇ ਦੇਵੇ, ਇਸ ਲਈ ਮੈਂ ਸਾਰੇ ਪੈਸੇ ਆਪਣੇ ਕਬਜ਼ੇ ਵਿੱਚ ਹੀ ਰੱਖਦੀ ਹਾਂ। ਮੇਰੀ ਸੱਸ ਨੂੰ ਤਾਂ ਬਸ ਚੁੱਲ੍ਹਾ ਫੂਕਣਾ ਹੀ ਆਉਂਦਾ ਹੈ। ਸਾਰਾ ਦਿਨ ਚੁੱਲ੍ਹੇ 'ਤੇ ਕੰਮ ਕਰਦੀ ਹੈ, ਧੂੰਆਂ ਫੂਕਦੀ ਹੈ ਤੇ ਨੋਟ ਮੈਂ ਫੜ ਲੈਂਦੀ ਹਾਂ।
ਇਹ ਸੁਣ ਕੇ ਸਾਰੀਆਂ ਸਹੇਲੀਆਂ ਹੱਸਣ ਲੱਗ ਪਈਆਂ। ਮੀਤੀ ਕਹਿਣ ਲੱਗੀ, ਆਪਣੀ ਸੱਸ ਦੀ ਕਮਾਈ ਦੇ ਪੈਸਿਆਂ ਨਾਲ ਹੀ ਮੈਂ ਵਿਦੇਸ਼ ਘੁੰਮਣ ਲਈ ਟਿਕਟ ਬੁੱਕ ਕਰਵਾਈ ਹੈ। ਅਗਲੇ ਹਫ਼ਤੇ ਮੈਂ ਤੇ ਨੈਤਿਕ ਵਿਦੇਸ਼ ਜਾ ਰਹੇ ਹਾਂ। ਪੈਸਾ ਕਮਾਉਣ ਦਾ ਸਾਰਾ ਦਿਮਾਗ ਤਾਂ ਮੇਰਾ ਹੀ ਹੈ। ਉਧਰ ਕੌਸ਼ੱਲਿਆ ਜੀ ਸਾਰਾ ਖਾਣਾ ਟੇਬਲ 'ਤੇ ਲਗਾ ਦਿੰਦੀ ਹੈ, ਪਰ ਜੂਸ ਲਗਾਉਣਾ ਭੁੱਲ ਗਈ ਸੀ, ਇਸ ਲਈ ਉਹ ਜੂਸ ਲੈ ਕੇ ਆ ਰਹੀ ਸੀ ਤੇ ਪਿੱਛੋਂ ਸਾਰੀਆਂ ਗੱਲਾਂ ਸੁਣ ਲੈਂਦੀ ਹੈ ਤੇ ਫਿਰ ਤਾੜੀ ਵਜਾ ਕੇ ਕਹਿੰਦੀ ਹੈ, ਵਾਹ ਮੀਤੀ, ਤੂੰ ਬੇਟੀ ਹੋਣ ਦਾ ਬਹੁਤ ਵਧੀਆ ਫਰਜ਼ ਨਿਭਾਇਆ। ਸੱਚ ਕਹਿੰਦੇ ਹਨ, ਨੂੰਹ ਨੂੰਹ ਹੀ ਹੁੰਦੀ ਹੈ। ਮੈਂ ਤਾਂ ਪਹਿਲਾਂ ਹੀ ਟਿਫਨ ਬਣਾਉਣ ਦਾ ਕੰਮ ਕਰ ਚੁੱਕੀ ਸੀ, ਇਸ ਲਈ ਅੱਜ ਘਰ ਤੋਂ ਟਿਫਨ ਬਣਾਉਣ ਦਾ ਸਾਰਾ ਕੰਮ ਕਰਦੀ ਹਾਂ ਤੇ ਸਾਰੇ ਪੈਸੇ ਤੂੰ ਲੈਂਦੀ ਹੈ। ਇਸ ਲਈ ਮੈਂ ਚਾਹੁੰਦੀ ਹਾਂ ਕਿ ਹੁਣ ਸਾਰੇ ਪੈਸੇ ਮੈਨੂੰ ਮਿਲ ਜਾਣ। ਮੈਂ ਸੋਚਦੀ ਸੀ ਤੂੰ ਜੌਬ 'ਤੇ ਜਾਂਦੀ ਹੈ, ਕੰਮ ਕਰਕੇ ਥੱਕ ਜਾਂਦੀ ਹੈ, ਇਸ ਲਈ ਮੈਂ ਖੁਸ਼ੀ-ਖੁਸ਼ੀ ਤੇਰੇ ਕੰਮ ਕਰ ਦਿੰਦੀ ਹਾਂ ਤੇ ਤੇਰੇ ਬੇਟੇ ਦਾ ਵੀ ਧਿਆਨ ਰੱਖਦੀ ਹਾਂ। ਉਸ ਦੇ ਅੱਗੇ ਪਿੱਛੇ ਭੱਜ-ਭੱਜ ਕੇ ਉਸਦੇ ਨਖਰੇ ਚੁੱਕਦੀ ਹਾਂ। ਇਹ ਸਭ ਮੈਂ ਆਪਣੀ ਨੂੰਹ ਤੇ ਆਪਣੇ ਬੇਟੇ ਦੀ ਖੁਸ਼ੀ ਲਈ ਕਰਦੀ ਸੀ। ਮੈਂ ਕਦੇ ਉਹਨਾਂ ਦੇ ਇੱਕ ਪੈਸੇ ਦਾ ਹਿਸਾਬ ਨਹੀਂ ਲਿਆ, ਕਿਉਂਕਿ ਮੈਂ ਆਪਣੇ ਬੇਟੇ ਤੇ ਨੂੰਹ ਦੀ ਖੁਸ਼ੀ ਦੇ ਲਈ ਸਭ ਕੁਝ ਕਰ ਰਹੀ ਸੀ, ਪਰ ਹੁਣ ਅਜਿਹਾ ਨਹੀਂ ਕਰ ਸਕਦੀ। ਮੀਤੀ, ਹੁਣ ਤੂੰ ਕੱਲ੍ਹ ਤੋਂ ਆਪਣਾ ਟਿਫਨ ਖੁਦ ਬਣਾਈਂ, ਆਪਣੇ ਬੇਟੇ ਨੂੰ ਤਿਆਰ ਕਰਕੇ ਸਕੂਲ ਭੇਜੀਂ ਤੇ ਵਾਪਸ ਵੀ ਆਪਣੇ ਆਪ ਲੈ ਕੇ ਆਈਂ। ਇਹ ਸਭ ਕੁਝ ਤੇਰੀ ਜ਼ਿੰਮੇਵਾਰੀ ਹੋਵੇਗੀ। ਅੱਜ ਤੋਂ ਤੂੰ ਸਾਬਤ ਕਰ ਦਿੱਤਾ ਕਿ ਕੁਝ ਨੂੰਹਾਂ ਨੂੰ ਕਿੰਨਾ ਵੀ ਪਿਆਰ ਕਰ ਲਓ, ਉਹ ਕਦੇ ਵੀ ਆਪਣੀਆਂ ਨਹੀਂ ਬਣਦੀਆਂ। ਮੀਤੀ ਸਭ ਦੇ ਸਾਹਮਣੇ ਕੌਸ਼ੱਲਿਆ ਜੀ ਤੋਂ ਮਾਫੀ ਮੰਗਦੀ ਹੈ ਕਿ ਮੰਮੀ ਜੀ, ਮੇਰਾ ਕਹਿਣ ਦਾ ਮਤਲਬ ਇਹ ਨਹੀਂ ਸੀ। ਮੀਤੀ ਸੋਚਦੀ ਸੀ ਕਿ ਇਸ ਵਾਰ ਵੀ ਕੌਸ਼ੱਲਿਆ ਜੀ ਉਸ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਵਿੱਚ ਆ ਜਾਵੇਗੀ, ਪਰ ਅੱਜ ਕੌਸ਼ੱਲਿਆ ਜੀ ਨੇ ਉਸ ਦੀ ਬੋਲਤੀ ਬੰਦ ਕਰ ਦਿੱਤੀ ਸੀ। ਕੌਸ਼ੱਲਿਆ ਜੀ ਨੇ ਕਿਹਾ, ਹਾਂ, ਜਿਹੜਾ ਅੱਜ ਮੇਰੇ ਤੋਂ ਪਾਰਟੀ ਵਿੱਚ ਕੰਮ ਕਰਵਾਇਆ ਹੈ, ਉਸ ਦਾ ਮੈਨੂੰ ਪੂਰਾ 5000 ਰੁਪਇਆ ਚਾਹੀਦਾ ਹੈ। ਬੇਟਾ ਨੈਤਿਕ ਆਇਆ, ਮਾਂ ਤੁਸੀਂ ਇਹ ਕੀ ਕਹਿ ਰਹੇ ਹੋ? ਕੌਸ਼ੱਲਿਆ ਜੀ ਬੋਲੀ, ਬੇਟਾ ਕੱਲ੍ਹ ਤੱਕ ਮੈਂ ਬੇਵਕੂਫ ਸੀ, ਨੂੰਹ ਨੂੰ ਮੈਂ ਆਪਣੀ ਬੇਟੀ ਸਮਝਦੀ ਸੀ। ਤੂੰ ਵੀ ਇਸ ਦਾ ਸਾਥ ਦਿੰਦਾ ਰਿਹਾ, ਪਰ ਅੱਜ ਤੂੰ ਵੀ ਚੁੱਪ ਰਹੇਂਗਾ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਪਿਆਰ ਅਤੇ ਸਨਮਾਨ ਪਾਉਣ ਦੇ ਲਈ ਪਹਿਲਾਂ ਪਿਆਰ ਤੇ ਸਨਮਾਨ ਦੇਣਾ ਪੈਂਦਾ ਹੈ। ਤੂੰ ਮੇਰੀ ਪਿੱਠ ਪਿੱਛੇ ਮੇਰੇ ਬਾਰੇ ਇਹ ਸੋਚ ਰੱਖਦੀ ਸੀ, ਮੈਂ ਜਾਣਦੀ ਨਹੀਂ ਸੀ, ਪਰ ਅੱਜ ਤੇਰੇ ਸਟਾਫ ਵਾਲਿਆਂ ਨੇ ਮੈਨੂੰ ਦੱਸ ਦਿੱਤਾ। ਅੱਜ ਤੋਂ ਬਾਅਦ ਟਿਫਨ ਦੇ ਪੈਸੇ ਮੇਰੇ ਹੱਥ ਵਿੱਚ ਆਇਆ ਕਰਨਗੇ। ਮਿਹਨਤ ਮੈਂ ਇਕੱਲੀ ਕਰਾਂ ਤੇ ਪੈਸੇ ਤੂੰ ਰੱਖੇਂ। ਹੁਣ ਤੱਕ ਦੀ ਮੇਰੀ ਸਾਰੀ ਕਮਾਈ ਕੱਲ੍ਹ ਤੱਕ ਮੇਰੇ ਹੱਥ ਵਿੱਚ ਆ ਜਾਣੀ ਚਾਹੀਦੀ ਹੈ। ਜੋ ਤੂੰ ਟਿਕਟਾਂ ਕਰਵਾਈਆਂ ਉਹ ਕੈਂਸਲ ਕਰਵਾ ਦੇ। ਮੀਤੀ ਮੰਮੀ ਮੰਮੀ ਕਹਿੰਦੀ ਰਹਿ ਗਈ, ਪਰ ਅੱਜ ਕੌਸ਼ੱਲਿਆ ਜੀ ਨੂੰ ਆਪਣੀ ਨੂੰਹ ਦੇ ਸ਼ਬਦ ਤੀਰ ਦੀ ਤਰ੍ਹਾਂ ਚੁੱਭ ਰਹੇ ਸੀ, ਜਿਨ੍ਹਾਂ ਦੀ ਕੋਈ ਦਵਾਈ ਨਹੀਂ। ਇਹ ਕਹਿ ਕੇ ਕੌਸ਼ੱਲਿਆ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਆਪਣੇ ਕਮਰੇ ਵਿੱਚ ਚਲੀ ਗਈ। ਰੀਨਾ ਆਈ ਤੇ ਕਹਿਣ ਲੱਗੀ, ਭਾਬੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਬੁਢਾਪੇ ਵਿੱਚ ਮਾਂ ਤੋਂ ਇੰਨਾ ਕੰਮ ਕਰਵਾਉਂਦੇ ਸੀ ਤੇ ਉਹਨਾਂ ਦੀ ਪਿੱਠ ਪਿੱਛੇ ਬੁਰਾਈ ਕਰਦੇ ਸੀ, ਉਹਨਾਂ ਨੂੰ ਅਨਪੜ੍ਹ ਗਵਾਰ ਬੋਲਦੇ ਸੀ। ਅੱਜ ਮਾਂ ਨੇ ਤੁਹਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਂ ਤਾਂ ਮਾਂ ਨੂੰ ਕਦੋਂ ਦੀ ਸਮਝਾ ਰਹੀ ਸੀ ਕਿ ਤੁਸੀਂ ਮਾਂ ਤੋਂ ਆਪਣੇ ਝਾਂਸੇ ਵਿੱਚ ਲੈ ਕੇ ਮਤਲਬ ਕੱਢ ਰਹੇ ਹੋ, ਪਰ ਮਾਂ ਨਹੀਂ ਸਮਝ ਰਹੀ ਸੀ। ਨੈਤਿਕ ਅਤੇ ਮੀਤੀ ਸਾਰੇ ਮਹਿਮਾਨਾਂ ਦੇ ਅੱਗੇ ਸ਼ਰਮਿੰਦਾ ਹੋ ਕੇ ਸਿਰ ਝੁਕਾ ਲੈਂਦੇ ਹਨ।
ਅੱਜ ਕੁਸ਼ਲਿਆ ਜੀ ਨੇ ਉਹਨਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਸੀ। ਸੋ ਦੋਸਤੋ, ਜਦੋਂ ਕੋਈ ਘਰ ਸੰਭਾਲਦਾ ਹੈ, ਘਰ ਦਾ ਕੰਮ ਕਰਦਾ ਹੈ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਉਹ ਅਨਪੜ੍ਹ ਹੈ, ਗਵਾਰ ਹੈ। ਉਹ ਵੀ ਕਮਾ ਸਕਦਾ ਹੈ, ਪਰ ਜੇ ਉਹ ਬਾਹਰ ਜਾ ਕੇ ਕਮਾਵੇ ਤਾਂ ਸਾਡੇ ਉੱਪਰ ਉਸ ਦਾ ਬਹੁਤ ਵੱਡਾ ਅਹਿਸਾਨ ਹੁੰਦਾ ਹੈ ਅਤੇ ਜੇ ਉਹ ਘਰ ਦੇਖਦਾ ਹੈ ਤਾਂ ਹੀ ਤਾਂ ਅਸੀਂ ਬੇਫਿਕਰ ਹੋ ਕੇ ਬਾਹਰ ਕੰਮ ਕਰਦੇ ਹਾਂ। ਇਸ ਲਈ ਸਾਨੂੰ ਵੱਡੇ ਛੋਟੇ ਦੋਹਾਂ ਦਾ ਸਨਮਾਨ ਅਤੇ ਪਿਆਰ ਕਰਨਾ ਚਾਹੀਦਾ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਨੂੰ ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਅਤੇ ਪਰਿਵਾਰਕ ਦਿਲਚਸਪ ਕਹਾਣੀ ਦੇ ਨਾਲ। ਧੰਨਵਾਦ ਜੀ।